ਤੂੰ ਇੱਕ ਸੇਵਕ ਬਣ ਜਾ, ਬਾਕੀ ਡਿਊਟੀਆਂ ਗੁਰੂ ਰਾਮਦਾਸ ਦੀਆਂ ਸਾਰੀਆਂ ਹੀ, ਤੇਰੀ ਇੱਕੋ ਹੀ ਡਿਊਟੀ। ਪ੍ਰਤਪਾਲਣ ਦੀ ਡਿਊਟੀ ਵੀ ਉਹਦੀ, ਬੰਧਨ ਕੱਟਣ ਦੀ ਡਿਊਟੀ ਵੀ ਉਹਦੀ, ਤੈਨੂੰ ਵੱਡੇ ਭਾਗਾਂ ਵਾਲਾ ਬਣਾਉਣ ਦੀ ਡਿਊਟੀ ਵੀ ਉਹਦੀ, ਹਾਲਤ ਤੇ ਪਲਤ ਦੀਆਂ ਦਾਤਾਂ ਤੇਰਾ ਖਿਆਲ ਰੱਖਣ ਦੀ ਵੀ ਡਿਊਟੀ ਉਹਦੀ। ਸਾਡੀ ਇੱਕੋ ਡਿਊਟੀ, ਸੇਵਕ ਬਣ ਜਾਈਏ। ਬਾਬਾ ਨੰਦ ਸਿੰਘ ਜੀ ਤੇ ਹੋਰ ਮਹਾਂਪੁਰਸ਼ ਇਹਨਾਂ ਚੀਜ਼ਾਂ ਨੂੰ ਹੋਰ ਖੋਲ ਕੇ ਦੱਸਦੇ ਸੀ। ਕਹਿੰਦੇ ਤੂੰ ਸੇਵਕ ਬਣ ਜਾ, ਸੇਵਕ ਬਣਨ ਤੋਂ ਬਾਅਦ ਗੁਰੂ ਤੇਰਾ ਇੰਨਾ ਖਿਆਲ ਰੱਖੇਗਾ, ਨਾ ਤੇਰੀ ਜੀਂਦਿਆਂ ਪਿੱਠ ਲੱਗਣ ਦੇਗਾ, ਨਾ ਮਰਨ ਤੋਂ ਬਾਅਦ ਪਿੱਠ ਲੱਗਣ ਦੇਗਾ। ਗੁਰੂ ਤੇਰੀਆਂ ਡਿਊਟੀਆਂ ਇੰਨੀਆਂ ਆਪਣੇ ਤੇ ਲੈ ਲੇਗਾ, ਤੂੰ ਕਿਧਰੇ ਜਾਣਾ ਹੋਏਗਾ, ਤੂੰ ਬਾਅਦ ਵਿੱਚ ਪਹੁੰਚੇਗਾ, ਉਹਨੇ ਤੇਰੇ ਪਹੁੰਚਣ ਤੋਂ ਪਹਿਲੇ ਪ੍ਰਬੰਧ ਕੀਤੇ ਹੋਣ। ਆਖੋ ਸਤਨਾਮ।
ਵਾਹਿਗੁਰੂ।
ਸੇਵਕ ਕਹਿੰਦੇ ਕਿਹਨੂੰ ਨੇ? ਆਖੋ ਸਤਨਾਮ। ਸੇਵਕ ਦੀ ਨਿਸ਼ਾਨੀ ਕੀ ਹੈ? ਸੇਵਕ ਕਹਿੰਦੇ ਕਿਹਨੂੰ ਨੇ? ਸੇਵਕ ਦੀ ਪਹਿਲੀ ਨਿਸ਼ਾਨੀ, ਬਰੂਦ ਦੇ ਢੇਰ ਤੇ ਵੀ ਬੈਠਾ ਹੋਏਗਾ, ਪਰ ਉਹਨੇ ਸਭ ਕੁਝ ਅੰਦਰ ਜਰਿਆ ਹੋਏਗਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਬੈਠਾ ਬਰੂਦ ਦੇ ਢੇਰ ਤੇ ਹੈ, ਪਰ ਸਭ ਕੁਝ ਅੰਦਰ ਜਰਿਆ ਹੈ। ਤਾਕਤ ਹੈਗੀ ਹੈ, ਪਰ ਅੱਖ ਖੁੱਲ ਗਈ ਹੈ ਕਿ ਤਾਕਤ ਹੈਗੀ ਹੈ, ਪਰ ਤਾਕਤ ਦੇਣ ਵਾਲਾ ਕੋਈ ਹੋਰ ਹੈ। ਚੌਰ ਸਾਹਿਬ ਵੀ ਹੋ ਰਹੀ ਹੈ, ਸੰਗਤਾਂ ਵੀ ਝੁਕ ਰਹੀਆਂ, ਚੰਦੋਆ ਵੀ ਲੱਗਾ ਹੈ, ਸ੍ਰਿਸ਼ਟੀ ਝੁਕ ਰਹੀ, ਪੈਗੰਬਰ ਦੇਵੀ ਦੇਵਤੇ ਝੁਕ ਰਹੇ ਨੇ, ਪਰ ਜਰਿਆ ਕਿੰਨਾ? ਮੇਰੇ ਰਾਮ। ਇਹ ਗੁਰੂ ਰਾਮਦਾਸ ਜੀ ਦਾ ਸ਼ਬਦ ਹੈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਹਮ ਬਾਰਿਕ ਹਰ ਪ੍ਰਭ ਕੇ ਹੈ ਇਆਣੇ, ਹਮ ਬਾਰਿਕ ਹਰ ਪ੍ਰਭ ਕੇ ਹੈ ਇਆਣੇ। ਹੋ ਹੋ ਹੋ, ਤਾਕਤ ਹੈਗੀ ਏ, ਪਰ ਗੁਰੂ ਰਾਮਦਾਸ ਜੀ ਕਹਿੰਦੇ ਵੀ ਮੈਂ ਤੇ ਗੁਰੂ ਅਮਰਦਾਸ ਜੀ ਇੱਕ ਇਆਣਾ ਵਾਂ। ਆਖੋ ਸਤਨਾਮ। ਇੱਕ ਬੱਚਾ ਆ ਸੇਵਕ ਹੈ, ਰਸਨਾ ਤੇ ਸੱਤ ਆ ਗਿਆ ਪਰ ਜਰਿਆ। ਹੋ ਸਕਦਾ ਤੂੰ ਕਿਸੇ ਕੀਤੀ ਅਰਦਾਸ ਪੂਰੀ ਹੋ ਗਈ ਏ, ਪਰ ਤੂੰ ਉਹਨੂੰ ਮਨ ਤੇ ਭਾਇਆ ਵੀ ਮੇਰੀ ਪੂਰੀ ਹੋ ਜਾਂਦੀ। ਸੇਵਕ ਹੋਏ ਤਾਕਤ ਦੇ ਹੁੰਦਿਆਂ ਵੀ ਇਆਣਾ ਬਣ ਕੇ, ਇਹ ਸ਼ਬਦ ਜਦੋਂ ਅਸੀਂ ਪੜ੍ਹਦੇ ਹਾਂ ਤੇ ਇਆਣੇ ਤੋਂ ਵੀ ਥੱਲੇ ਆ ਜਾਂਦਾ। ਗੁਰੂ ਰਾਮਦਾਸ ਜੀ ਕਹਿੰਦੇ, ਗੁਰੂ ਅਮਰਦਾਸ, ਮੈਂ ਤੇ ਤੇਰੇ ਦਰ ਦਾ ਕੀੜਾ ਵਾਂ, ਇਆਣੇ ਤੋਂ ਵੀ ਥੱਲੇ। ਹਮ ਰੁਲਤੇ ਫਿਰਤੇ, ਇਹ ਵੀ ਗੁਰੂ ਰਾਮਦਾਸ ਜੀ ਦੀਆਂ ਪੰਕਤੀਆਂ ਹੈ। ਹਮ ਰੁਲਤੇ ਹਮ ਰੁਲਤੇ
ਹਮ ਰੁਲਤੇ ਫਿਰਤੇ,
ਕੋਈ ਬਾਤ ਨ ਪੂਛਤਾ, ਕੋਈ ਬਾਤ ਨ ਪੂਛ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਹਮ ਰੁਲਤੇ
ਫਿਰਤੇ,
ਵਾਹ ਵਾਹ,
ਹਮ ਰੁਲਤੇ ਫਿਰਤੇ,
ਹਮ ਰੁਲਤੇ ਫਿਰਤੇ ਹਮ।
ਹਮ ਰੁਲਤੇ ਫਿਰਤੇ।
ਸੇਵਕ ਦੀ ਦੂਜੀ ਨਿਸ਼ਾਨੀ, ਸੇਵਕ ਦੀ ਦੂਜੀ ਨਿਸ਼ਾਨੀ, ਜੇ ਵਾਹਿਗੁਰੂ ਨੇ ਕਾਰ ਦਿੱਤੀ ਏ, ਕਾਰ ਦਿੱਤੀ ਏ ਤੇ ਉਹਦੇ ਅੰਦਰ ਕੀ ਏ? ਇਹ ਕਾਰ ਵੀ ਤੇਰੀ ਸੰਗਤਾਂ ਦੀ ਏ। ਘਰ ਦਿੱਤਾ ਤੇ ਇਹ ਵੀ ਤੇਰੀ ਸੰਗਤਾਂ। ਇਹ ਬੜਾ ਵੱਡਾ ਗੜ੍ਹ ਜੇ, ਇਹ ਹਰ ਇੱਕ ਦਾ ਨਹੀਂ ਜੇ ਟੁੱਟਦਾ। ਜੋ ਅਸੀਂ ਬੋਲਦੇ ਆਂ, ਤਨ ਮਨ ਧਨ ਸਭ ਸੌਂਪ ਗੁਰ ਕੋ, ਤਨ ਮਨ ਧਨ ਸਭ ਸੌਂਪ, ਹੁਕਮ ਮੰਨੀਏ ਪਾਈਏ।
ਹੁਕਮ ਮੰਨੀਏ ਪਾਈਏ।
ਇਹ ਗੜ੍ਹ ਜੇ ਆ ਨਿੱਕਾ ਜਿਹਾ ਬਸ ਤੋੜ ਕੇ ਨਿਕਲ ਜਾਓ, ਅੱਗੇ ਰਸ ਹੀ ਰਸ ਹੈ। ਹੋ ਹੋ ਹੋ, ਜਿਹਦਾ ਇਹ ਗੜ੍ਹ ਟੁੱਟ ਜੇ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਜਿਹਦਾ ਇਹ ਗੜ੍ਹ ਟੁੱਟ ਜੇ ਉਹਨੂੰ ਮੰਗਣ ਦੀ ਵੀ ਲੋੜ ਨਹੀਂ ਰਹਿੰਦੀ, ਉਹਨੂੰ ਗੁਰੂ ਆਵਾਜ਼ ਦੇ ਕੇ ਕਹਿੰਦਾ ਦੱਸ ਕੀ ਚਾਹੀਦਾ ਜੀ। ਆਖੋ ਸਤਨਾਮ।
ਵਾਹਿਗੁਰੂ।
ਜਿਹਨੇ ਮਤਲਬ ਘਰ ਵੀ, ਗੱਡੀਆਂ ਤੇ ਉਹ ਵੀ, ਮਾਇਆ ਤੇ ਉਹ ਵੀ, ਉਹ ਗੁਣ ਨੇ ਤੇ ਉਹ ਵੀ, ਪੜ੍ਹਾਈ ਲਿਖਾਈ ਤੇ ਉਹ ਵੀ, ਡਾਕਟਰੀ ਤੇ ਉਹ ਵੀ, ਇੰਜੀਨੀਅਰ ਤੇ ਉਹ ਵੀ, ਕੋਈ ਪ੍ਰੋਫੈਸਰ ਦਾ ਗੁਣ ਤੇ ਉਹ ਵੀ, ਬਈ ਉਹਨੂੰ ਪਿਤਾ ਦੇ ਲਿਖੇ ਚ ਲਾਤਾ। ਇਹ ਸੇਵਕ ਦੀ ਦੂਜੀ ਨਿਸ਼ਾਨੀ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਸੇਵਕ ਦੀ ਤੀਜੀ ਨਿਸ਼ਾਨੀ, ਗੁਰੂ ਨੂੰ ਇੱਕ ਨੰਬਰ ਤੇ ਰੱਖਦਾ ਤੇ ਦੁਨੀਆ ਨੂੰ ਦੋ ਨੰਬਰ ਤੇ। ਆਖੋ ਸਤਨਾਮ। ਗੁਰੂ ਨੂੰ ਇੱਕ ਨੰਬਰ ਤੇ, ਦੁਨੀਆ ਨੂੰ ਦੋ ਨੰਬਰ ਤੇ।